ਕੀ ਗੱਲ ਕੀ ਹੋਈ, ਕਾਹਤੋਂ ਘਰੋਂ ਕਾਹਤੋਂ ਇੰਨੇ ਇੰਨਾ ਪੰਜ ਮਹੀਨੇ ਹੋ ਗਏ? ਉਹ ਤਾਂ ਕਹਿੰਦੇ ਵੀ ਉਹਨਾਂ ਨੇ ਤਾਂ ਮਰਿਆ ਸਮਝ ਲਿਆ। ਕੱਲ ਬੜੀ ਮੰਦਭਾਗੀ ਘਟਨਾ ਪੂਰੇ ਪੰਜਾਬ ਹੀ ਜਿਹਨੇ ਘਟਨਾ ਨੇ ਹਿਲਾ ਕੇ ਰੱਖ ਦਿੱਤਾ।
ਅਪਸੈਟ ਸੀਗੇ ਬਹੁਤ, ਕਹਿੰਦੇ ਮੈਨੂੰ ਪੁਲਿਸ ਵਾਲੇ ਕੁੱਟਣਾ।
ਹਾਂ
ਮੈਂ ਕਿਹਾ ਤੁਹਾਨੂੰ ਕਾਹਤੋਂ ਬੜੇ ਭਾਜੀ, ਤੁਹਾਨੂੰ ਕਾਹਤੋਂ ਕੁੱਟਣਾ, ਤੁਹਾਨੂੰ ਕੋਈ ਤਕਲੀਫ ਹੈ ਦੱਸੋ।
ਹਾਂ ਜਿਹੜੀਆਂ ਵੀਡੀਓ ਅਸੀਂ ਅਪਲੋਡ ਕਰਦੇ ਆ ਜਾਂ ਕਰਦੇ, ਇਹ ਇਸ ਕਰਕੇ ਕਰਦੇ ਆ ਵੀ ਇਹਦੇ ਲਵਾਰਸ ਜਾਂ ਕੋਈ ਜਿਹਦੇ ਬਾਰੇ ਪਤਾ ਨਹੀਂ ਹੈਗਾ ਉਹਨਾਂ ਤੱਕ ਵੀਡੀਓ ਪਹੁੰਚ ਜਾਂਦੀ ਆ।
ਨਹੀਂ
ਦੇਖੋ, ਅਸੀਂ ਲਾਈਵ ਪਾ ਕੇ ਖੁੱਡੇ ਕਰਾਲੇ ਤੋਂ ਇੱਥੇ ਤੱਕ ਪਹੁੰਚੇ ਆ ਤੇ ਮੇਰਾ ਖਿਆਲ ਆ ਵੀ ਵੀਹ ਪੱਚੀ ਮਿੰਟ ਹੀ ਲੱਗੇ ਹੋਣਗੇ, ਵੀਹ ਪੱਚੀ ਮਿੰਟ ਹੀ ਲੱਗਦੇ ਹਨਾ।
ਹਾਂਜੀ,
ਵੀਹ ਪੱਚੀ ਮਿੰਟ 'ਚ ਅਸੀਂ ਇੱਥੇ ਪਹੁੰਚੇ ਆ ਤੇ ਉੱਥੋਂ ਫੋਨ ਆ ਗਿਆ ਦਵਿੰਦਰ ਭਾਜੀ ਨੂੰ ਵੀ ਇਹਨਾਂ ਦਾ ਪਤਾ, ਪਿੰਡ ਦਾ ਪਤਾ ਲੱਗ ਗਿਆ।
ਘਰਦਿਆਂ ਨੇ
ਤੇ ਬਾਕੀ ਜਿਹੜੀ ਹੈਰਾਨ ਕਰਨੇ ਵਾਲੀ ਗੱਲ ਉਹਨਾਂ ਨੇ ਦੱਸੀ ਹੈ, ਕੀ ਭਾਜੀ ਕਹਿੰਦੇ ਉਹ
ਉਹ ਕਹਿੰਦੇ ਜੀ ਪੰਜ ਮਹੀਨੇ ਹੋ ਗਏ ਘਰੋਂ ਨਿਕਲਿਆ ਨੂੰ, ਤਾਂ ਇਹਨਾਂ ਨੇ ਘਰਦਿਆਂ ਨੇ ਤਾਂ ਸਮਝ ਲਿਆ ਵੀ ਇਹ ਮਾਰ ਗਿਆ ਕਿਤੇ, ਜਿਹੜਾ ਮੁੜ ਕੇ ਦਿਸਿਆ ਨਹੀਂ, ਲੱਭਿਆ ਨਹੀਂ ਕਿਤੇ। ਆ ਜਾਓ, ਆ ਜਾਓ।
ਕੀ ਨਾਮ ਦੱਸਿਆ? ਬੱਬੂ।
ਆਪੇ ਉਹਨਾਂ ਨੇ ਸਭ ਕੁਝ ਦੱਸ ਦੇਣਾ, ਆ ਜਾਣਾ ਉਹਨਾਂ ਨੇ।
ਕਿਹਨੇ?
ਦੱਸਿਆ ਇਹਨਾਂ ਨੇ ਭਾਜੀ ਉਹਨਾਂ ਨੇ ਦੱਸਿਆ।
ਲੰਬੜਦਾਰ ਲੰਬੜਦਾਰ ਨੇ।
ਅੱਛਾ, ਦੱਸਤਾ ਫਿਰ, ਲੱਗ ਗਿਆ ਪਤਾ। ਤੇ ਤੁਸੀਂ ਘਰ ਕਾਹਤੋਂ ਨਹੀਂ ਜਾਂਦੇ ਰਹੇ? ਤੁਹਾਨੂੰ ਪਿੰਡ ਦਾ ਵੀ ਪਤਾ ਆ ਹਨਾ, ਫਿਰ ਕਿਵੇਂ ਪਿੰਡ ਕਾਹਤੋਂ ਨਹੀਂ ਗਏ ਘਰ?
ਪੰਜ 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 ਮਹੀਨੇ ਹੋ ਗਏ।
ਬੱਬੂ ਜੀ ਦੱਸੋ, ਘਰ ਕਾਹਤੋਂ ਨਹੀਂ ਗਏ ਤੁਸੀਂ? ਕਾਹਤੋਂ, ਕੀ ਹੋਇਆ ਦੱਸੋ ਤਾਂ ਸਹੀ। ਕੋਈ ਤਕਲੀਫ ਆ, ਕੋਈ ਦੁੱਖ ਆ? ਦੱਸੋ, ਕੋਈ ਦੁੱਖ ਆ ਸਾਨੂੰ ਦੱਸੋ, ਆਪਾਂ ਦੂਰ ਕਰਦੇ ਨਾ।
ਆਪਾਂ ਹੈਲਪ ਕਰਾਂਗੇ ਤੁਹਾਡੀ।
ਦੱਸੋ ਕੀ ਦੁੱਖ ਆ ਕੋਈ?
ਆਪੇ ਉਹਨਾਂ ਨੇ ਸਭ ਕੁਝ ਦੱਸ ਦੇਣਾ।
ਨਹੀਂ, ਕੀ ਕੀ ਗੱਲ ਕੀ ਹੋਈ, ਕਾਹਤੋਂ ਘਰੋਂ ਕਾਹਤੋਂ ਇੰਨੇ ਇੰਨਾ ਪੰਜ ਮਹੀਨੇ ਹੋ ਗਏ? ਉਹ ਤਾਂ ਕਹਿੰਦੇ ਵੀ ਉਹਨਾਂ ਨੇ ਤਾਂ ਮਰਿਆ ਸਮਝ ਲਿਆ ਹੈ। ਦੱਸੋ ਦੱਸੋ ਬੱਬੂ ਜੀ, ਕੀ ਗੱਲ ਕੀ ਹੋਈ ਆ, ਘਰੋਂ ਕਾਹਤੋਂ ਆ ਗਏ ਆ? ਆ ਹਾਲਾਤ ਹੀ ਬਹੁਤ ਮਾੜੇ ਕਰ ਲਏ ਤੁਸੀਂ ਤਾਂ ਆਪਣੇ ਹੈ।
ਪੰਜ ਮਹੀਨੇ ਹੋ ਗਏ ਕੱਪੜਿਆਂ ਨੂੰ ਪਤਾ।
ਦੱਸੋ, ਆਪਾਂ ਆਪਾਂ ਇਦਾਂ ਚੰਗਾ ਨਹੀਂ ਨਾ ਲੱਗਦਾ। ਆਪਾਂ ਦੱਸੋ ਕੋਈ ਦੁੱਖ ਆ ਤਾਂ ਦੱਸੋ, ਤੁਸੀਂ ਤਾਂ ਸਮਝਦੇ ਆ। ਸਾਡੇ ਕੋਲ ਤਾਂ ਬੰਦੇ ਬਹੁਤ ਇਦਾਂ ਦੇ ਮਿਲਦੇ ਜਿਹਨਾਂ ਨੂੰ ਸਮਝ ਹੀ ਨਹੀਂ ਹੁੰਦੀ। ਤੁਸੀਂ ਤਾਂ ਸਾਨੂੰ ਆਪਣਾ ਪਿੰਡ ਵੀ ਦੱਸਤਾ, ਤੁਸੀਂ ਨਾਮ ਵੀ ਸਹੀ ਦੱਸਤਾ, ਤੁਸੀਂ ਹਨਾ ਸਾਰਾ ਕੁਝ ਦੱਸਤਾ, ਤੇ ਫਿਰ ਤੁਸੀਂ ਘਰ ਕਾਹਤੋਂ ਨਹੀਂ ਜਾਂਦੇ ਰਹੇ? ਦੱਸੋ ਕੋਈ ਗੱਲ ਆ, ਤਕਲੀਫ ਆ? ਦੱਸੋ, ਖੁੱਲ ਕੇ ਦੱਸੋ। ਆਪਾਂ ਆਪਾਂ ਬੈਠੇ ਆ, ਆ ਮੇਰਾ ਵੱਡਾ ਭਰਾ ਬੈਠਾ, ਸਾਰੀ ਆਪਾਂ ਹੱਲ ਕਰਾਂਗੇ।
ਬੱਬੂ ਭਾਜੀ, ਬੱਬੂ ਭਾਜੀ ਦੱਸੋ, ਅਸੀਂ ਬੱਚਿਆਂ ਦੀ ਫੀਸ ਵੀ ਦੇਵਾਂਗੇ ਤੁਹਾਡਿਆਂ ਦੀ, ਪੜ੍ਹਾਵਾਂਗੇ ਵੀ ਉਹਨਾਂ ਨੂੰ।
ਦੱਸੋ ਦੱਸੋ ਕੋਈ ਗੱਲ ਆ, ਕੀ ਗੱਲ ਕੀ ਹੋਈ ਆ?
ਹੈਂ
ਆਪੇ ਉੱਥੇ ਉਹ ਪਤਾ ਲੱਗ ਜਾਣਾ ਉਸਨੇ, ਉਹਨੇ ਸੇ ਸਤੀਸ਼ ਨੇ ਸਭ ਕੁਝ ਦੱਸ ਦੇਣਾ।
ਵੀ ਸਤੀਸ਼ ਕੌਣ ਆ?
ਸਤੀਸ਼ ਨੂੰ ਦੱਸ ਦੇ ਲੰਬੜਦਾਰ।
ਨੰਬਰ।
ਅੱਛਾ, ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਖਾਲਸਾ ਵਾਹਿਗੁਰੂ ਜੀ ਕੀ
ਹਾਂਜੀ ਸੰਗਤ ਜੀ, ਹੁਣੇ ਹੀ ਅਸੀਂ ਲੈ ਕੇ ਆਏ ਆ ਇਹਨਾਂ ਨੂੰ ਖੁੱਡੇ ਕਰਾਲੇ ਤੋਂ। ਅਸੀਂ ਆ ਰਹੇ ਸੀ ਦੋਰਾਹੇ ਤੋਂ, ਜਿੱਥੇ ਕਿ ਕੱਲ ਬੜੀ ਮੰਦਭਾਗੀ ਘਟਨਾ ਪੂਰੇ ਪੰਜਾਬ ਹੀ ਜਿਹਨੇ ਘਟਨਾ ਨੇ ਹਿਲਾ ਕੇ ਰੱਖ ਦਿੱਤਾ, ਜਿਹੜੇ ਉਨੱਤੀ ਜਾਣੇ ਇੱਕ ਛੋਟੇ ਹਾਥੀ ਦੇ ਵਿੱਚ ਨਹਿਰ ਦੇ ਵਿੱਚ ਡਿੱਗ ਪਏ ਤੇ ਉਹ ਤਕਰੀਬਨ ਅਸੀਂ ਕੱਲ੍ਹ ਦੀ ਸਾਡੀ ਟੀਮ ਉੱਥੇ ਰੈਸਕਿਊ ਕਰ ਰਹੀ ਸੀ, ਦੋ ਡੈੱਡ ਬੋਡੀਆਂ ਰਹਿੰਦੀਆਂ, ਬਾਕੀ ਰਿਕਵਰ ਹੋ ਗਈਆਂ। ਤੇ ਉੱਥੋਂ ਅਸੀਂ ਆ ਰਹੇ ਸੀ, ਮੇਰੇ ਵੱਡਾ ਭਰਾ ਦਵਿੰਦਰ ਸਿੰਘ ਮੂਨਕ ਸਰਬੱਤ ਦਾ ਭਲਾ ਸੁਸਾਇਟੀ ਤੋਂ, ਜਿਹੜੇ ਤੁਸੀਂ ਜਾਣਦੇ ਹੀ ਆ, ਸਾਡੀ ਸੰਸਥਾ Baba Deep Singh Sewa Dal ਦੀ ਇੱਕ ਜਿਹੜੇ ਬੈਕ ਜਿਹੜੇ ਸੰਸਥਾ ਨੂੰ ਜ਼ੋਰ ਲਾਉਂਦੇ, ਜਿਹਨੂੰ ਗੱਲ ਕਰੀਏ ਵੀ ਰੀੜ੍ਹ ਦੀ ਹੱਡੀ ਆ, ਉਹਨਾਂ ਵਿੱਚ ਭਰਾ ਸਾਡਾ ਵੀ ਇੱਕ ਵਿੱਚ ਹੈਗਾ ਆ। ਤੇ ਇਹਨਾਂ ਨੇ ਫੋਨ ਕੀਤਾ ਵੀ ਮਨਜੋਤ ਵੀ ਇੱਥੇ ਇੱਕ ਬੰਦਾ ਇੱਦਾਂ ਇੱਦਾਂ ਘੁੰਮ ਰਿਹਾ, ਵੀ ਮੈਨੂੰ ਕਰਾਲੇ ਤੋਂ ਫੋਨ ਆਇਆ ਤੇ ਫਿਰ ਬਾਕੀ ਉੱਥੋਂ ਅਸੀਂ ਲੈ ਕੇ ਪਹੁੰਚੇ ਆ। ਬਾਕੀ ਦਵਿੰਦਰ ਭਾਜੀ ਦੱਸਦੇ ਆ। ਭਾਜੀ ਕਿਹਦਾ ਫੋਨ ਆਇਆ ਸੀ?
ਉੱਥੋਂ ਜੀ ਲੰਬੜਦਾਰ ਸਾਹਿਬ ਦਾ ਜਿਹੜੀ ਤੁਸੀਂ ਮੂਵੀ ਪਾਈ ਨਾ, ਉਹ ਫਿਰ ਮੈਂ ਆਪਣੇ
ਹਾਂ, ਨਹੀਂ ਉੱਥੋਂ ਤੁਹਾਨੂੰ ਪਹਿਲਾਂ ਕਿਹਦਾ ਫੋਨ ਆਇਆ ਵੀ ਇੱਥੇ ਬੰਦਾ ਘੁੰਮ ਰਿਹਾ?
ਉਹ ਕਰਾਲੇ ਦੇ ਬੰਦੇ ਸੀ, ਉਹ ਆਈਸਕ੍ਰੀਮ ਵਾਲਾ ਸੀ ਮੁੰਡਾ, ਕਹਿੰਦਾ ਭਾਜੀ ਇੱਧਰ ਨੂੰ ਗਿਆ, ਬੜੇ ਗੰਦੇ ਕੱਪੜੇ ਤੇ ਸੜਕ ਤੇ ਘੁੰਮਦੇ ਵੀ ਕਿਤੇ।
ਅੱਛਾ, ਕਰਾਲੇ ਦੇ ਬੰਦੇ। ਤੇ ਤੁਸੀਂ ਜਦੋਂ ਫੜਿਆ ਇਹ ਨਹੀਂ ਦੱਸਿਆ ਕੁਛ ਉਸ ਟਾਈਮ?
ਨਾ ਜੀ, ਉਹ ਮੇਰੇ ਨੂੰ ਦੱਸਿਆ ਹੀ ਨਹੀਂ, ਮੈਂ ਵੀਡੀਓ ਤੁਹਾਨੂੰ ਦਿਖਾ ਦਿੱਤੀ ਭਾਈ ਦੱਸੀ ਨਹੀਂ, ਨਹੀਂ ਦੱਸਦੇ, ਅਪਸੈਟ ਸੀਗੇ ਬਹੁਤ।
ਆਹ ਉਹਨਾਂ ਤਾਂ ਬਹੁਤ ਹਾਂ
ਕਹਿੰਦੇ ਮੈਨੂੰ ਪੁਲਿਸ ਵਾਲੇ ਕੁੱਟਣਾ। ਮੈਂ ਕਿਹਾ ਤੁਹਾਨੂੰ ਕਾਹਤੋਂ ਬੜੇ ਭਾਜੀ, ਤੁਹਾਨੂੰ ਕਾਹਤੋਂ ਕੁੱਟਣਾ, ਤੁਹਾਨੂੰ ਕੋਈ ਤਕਲੀਫ ਹੈ ਦੱਸੋ।
ਹਾਂ ਹੂੰ ਆ ਫਿਰ ਉਸਾਂ ਦੱਸਤਾ ਸਾਰਾ ਹਨਾ।
ਨਹੀਂ ਦੱਸਿਆ। ਫਿਰ ਜਦੋਂ ਤੁਸੀਂ ਆਏ ਫਿਰ ਸਾਰਾ ਨਾ ਦੱਸ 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 ਦਿੱਤਾ ਸਾਨੂੰ।
ਤੇ ਜਦੋਂ ਆਏ ਫਿਰ ਆਪਾਂ ਲਾਈਵ ਪਾਇਆ ਵੀਡੀਓ, ਵੀਡੀਓ ਲਾਈਵ ਵੀ ਪਹੁੰਚ ਗਏ ਉਸ ਵੇਲੇ।
ਹਾਂ ਹਾਂ ਹਾਂਜੀ
ਦੇਖੋ ਲਾਈਵ ਵੀਡੀਓ ਅਸੀਂ ਤਦੇ ਹੀ ਕਹਿੰਦੇ ਹੁੰਦੇ, ਮੇਰੀ ਬੇਨਤੀ ਹੱਥ ਬੰਨ੍ਹ ਕੇ, ਜਿਹੜੀਆਂ ਵੀਡੀਓ ਅਸੀਂ ਅਪਲੋਡ ਕਰਦੇ ਆ ਜਾਂ ਕਰਦੇ ਇਹ ਇਸ ਕਰਕੇ ਕਰਦੇ ਆ ਵੀ ਇਹਦੇ ਲਵਾਰਸ ਜਾਂ ਕੋਈ ਜਿਹਦੇ ਬਾਰੇ ਪਤਾ ਨਹੀਂ ਹੈਗਾ ਉਹਨਾਂ ਤੱਕ ਵੀਡੀਓ ਪਹੁੰਚ ਜਾਂਦੀ ਆ। ਦੇਖੋ ਅਸੀਂ ਲਾਈਵ ਪਾ ਕੇ ਖੁੱਡੇ ਕਰਾਲੇ ਤੋਂ ਇੱਥੇ ਤੱਕ ਪਹੁੰਚੇ ਆ ਤੇ ਮੇਰਾ ਖਿਆਲ ਆ ਵੀ ਵੀਹ ਪੱਚੀ ਮਿੰਟ ਹੀ ਲੱਗੇ ਹੋਣਗੇ, ਵੀਹ ਪੱਚੀ ਮਿੰਟ ਹੀ ਲੱਗਦੇ ਹਨਾ।
ਹਾਂਜੀ ਹਾਂਜੀ ਘਰਦਿਆਂ ਨੇ।
ਵੀਹ ਪੱਚੀ ਮਿੰਟ 'ਚ ਅਸੀਂ ਇੱਥੇ ਪਹੁੰਚੇ ਆ ਤੇ ਉੱਥੋਂ ਫੋਨ ਆ ਗਿਆ ਦਵਿੰਦਰ ਭਾਜੀ ਨੂੰ ਵੀ ਇਹਨਾਂ ਦਾ ਪਤਾ, ਪਿੰਡ ਦਾ ਪਤਾ ਲੱਗ ਗਿਆ, ਸਤੀਸ਼ ਲੰਬੜਦਾਰ ਇਹਨਾਂ ਦੇ ਪਿੰਡ ਆ, ਜਿਹੜਾ ਪਿੰਡ ਦਾ ਨਾਮ ਲਿਆ ਸੀਗਾ, ਕੀ ਨਾਂ ਲਿਆ, ਕੀ ਨਾਂ ਪਿੰਡ ਦਾ ਲਿਆ ਸੀ ਤੁਸੀਂ?
ਹਾਂਜੀ, ਇਹ ਪਿੰਡ ਦਾ
ਕਾਲੂ ਚੰਗ, ਕਾਲੂ ਚੰਗ,
ਹਾਂਜੀ, ਕਾਲੀ
ਕਾਲੂ ਚੰਗੀ, ਕਾਲੂ ਚੰਗੀ।
ਕਿਹੜਾ?
ਕਾਲੂ ਚੰਗ।
ਕਾਲੀ ਚਾਂਗਾ, ਇਹ ਤਲਵਾੜੇ ਲੱਗ ਗਿਆ ਤੇ ਉੱਥੋਂ ਦੇ ਲੰਬੜਦਾਰ ਸਤੀਸ਼ ਦਾ ਫੋਨ ਆ ਗਿਆ। ਤੇ ਬਾਕੀ ਜਿਹੜੀ ਹੈਰਾਨ ਕਰਨੇ ਵਾਲੀ ਗੱਲ ਉਹਨਾਂ ਨੇ ਦੱਸੀ ਹੈ, ਕੀ ਭਾਜੀ ਕਹਿੰਦੇ ਹੋ?
ਉਹ ਕਹਿੰਦੇ ਜੀ ਪੰਜ ਮਹੀਨੇ ਹੋ ਗਏ ਘਰੋਂ ਨਿਕਲਿਆ ਨੂੰ, ਤਾਂ ਇਹਨਾਂ ਨੇ ਘਰਦਿਆਂ ਦਾ ਸਮਝ ਲਿਆ ਵੀ ਇਹ ਮਾਰ ਗਿਆ ਕਿਤੇ, ਜਿਹੜਾ ਮੁੜ ਕੇ ਦਿਸਿਆ ਨਹੀਂ, ਲੱਭਿਆ ਨਹੀਂ ਕਿਤੇ।
ਦੱਸੀ ਵਾਹਿਗੁਰੂ ਵਾਹਿਗੁਰੂ।
ਤੇ ਦੋ ਬੱਚੇ ਆ ਕਹਿੰਦੇ, ਤੇ ਇਹਨਾਂ ਦੀ ਘਰ ਵਾਲੀ ਹੈਂਡੀਕੈਪਟ ਹੈ।
ਹੂੰ ਵਾਹਿਗੁਰੂ। ਦੋ ਬੱਚੇ ਛੋਟੇ ਆ?
ਤਾਂ ਹਾਂਜੀ, ਤੇ ਜਦੋਂ ਮੈਂ ਉਹ ਕਹਿੰਦੇ Baba Deep Singh Sewa Dal ਵਾਲੇ ਮਨਜੋਤ ਭਾਜੀ ਦੀ ਗੱਲ ਕਰਦੇ, ਕਹਿੰਦੇ ਸਾਡੇ ਤਾਂ ਜਦੋਂ ਹੜ੍ਹ ਆਇਆ ਸੀ ਉਹਨਾਂ ਨੇ ਦੋ ਬੰਦੇ ਕੱਢੇ ਸੀ, ਤੇ ਕਹਿੰਦੇ ਅਸੀਂ ਕੱਲ੍ਹ ਨੂੰ ਸਵੇਰੇ ਆਵਾਂਗੇ।
ਅੱਛਾ, ਆ ਉਹ ਪਿੰਡਾਂ 'ਚ ਆਪਾਂ ਕੀਤੇ ਭਾਜੀ ਰੈਸਕਿਊ ਆਪਰੇਸ਼ਨ। ਅੱਛਾ, ਉਹ ਪਿੰਡਾਂ 'ਚ ਆ ਉਹ।
ਹਾਂਜੀ, ਉਹ ਉਹ ਪਿੰਡਾਂ 'ਚ ਉਹ ਕਹਿੰਦੇ ਵੀ ਮੈਂ ਮਨਜੋਤ ਭਾਜੀ ਦਾ ਸ਼ੁਕਰੀਆ ਅਦਾ ਕਰਨ ਨੂੰ ਕੱਲ੍ਹ ਆਊਂਗਾ ਤੇ ਨਾਲੇ ਉਹਨਾਂ ਨੂੰ ਨਾਲ ਲੈ ਕੇ ਜਾਊਂਗਾ।
ਹਾਂ, ਵਾਹਿਗੁਰੂ ਵਾਹਿਗੁਰੂ। ਚਲੋ ਇੱਦਾਂ ਜਦੋਂ ਪਿਛਲੀ ਵਾਰ ਫਲੱਡ ਆਏ ਦੋ ਹਜ਼ਾਰ ਤੇਈ 'ਚ, ਇਹਨਾਂ ਪਿੰਡਾਂ ਦੇ ਵਿੱਚ ਹੀ ਆਪਾਂ ਉੱਥੇ ਸੇਵਾਵਾਂ ਕੀਤੀਆਂ ਤੇ ਉਹਨਾਂ ਨੇ ਪਛਾਣ ਲਿਆ, ਦੱਸ ਵੀ ਦਿੱਤਾ ਵੀ ਇਹ ਸਾਡੇ ਪਿੰਡ ਦੇ ਦੋ ਬੱਚੇ ਆ, ਹੈਂਡੀਕੈਪ ਤੇ ਨਹੀਂ ਭਾਜੀ, ਉੱਥੇ ਹੀ ਕਹਿ ਦਿੱਤਾ ਨਾ ਵੀ ਮੇਰੇ ਘਰੋਂ ਹੈਂਡੀਕੈਪ।
ਹਾਂਜੀ ਹਾਂਜੀ, ਬਸ ਉਹ ਤੁਹਾਡੇ ਆਏ ਤਾਂ ਬੋਲੇ, ਸਾਡੇ ਤੋਂ ਮੈਨੂੰ ਤਾਂ ਹੱਥ ਵੀ ਨਹੀਂ ਲਾਉਣ ਦਿੰਦੇ ਸੀ।
ਅੱਛਾ ਅੱਛਾ, ਆਹੋ ਚਲੋ ਤਾਂ ਸਾਨੂੰ ਆਣ ਕੇ ਦੇਖਿਆ ਵੀ ਹਨਾ ਆ ਗਏ ਆ, ਚਲੋ ਫਿਰ ਚਲੋ ਦੱਸ ਦਿੰਦਾ।
ਇਹਨਾਂ ਨੂੰ ਇਹ ਸੀ ਵੀ ਖਰੇ ਪੁਲਿਸ ਵਾਲੇ ਨਾ ਹੋਣ ਨਾ, ਉਹ ਪਤਾ ਪਤਾ ਨਹੀਂ ਕਿਉਂ ਡਰਦੇ ਸੀ ਉਹਨਾਂ ਪੁਲਿਸ ਵਾਲਿਆਂ ਦਾ ਨਾਮ ਲੈ ਕੇ।
ਹਾਂ ਪੁਲਿਸ ਹਾਂ ਏਦਾਂ ਭਾਜੀ ਡਰ ਪਤਾ ਕਿੱਦਾਂ ਹੁੰਦਾ, ਮੈਂ ਦੱਸਦਾ। ਜਦੋਂ ਦਾ ਵਿਚਾਰੇ ਤੁਰੇ ਆ ਪਿੰਡਾਂ 'ਚ ਆ ਗਏ ਜਾਂ ਰੋਡ ਤੇ ਤੁਰੇ ਆ, ਇਹਨਾਂ ਨੂੰ ਖੜਾ ਕਰ ਲਿਆ, ਖੜਾ ਕਰ ਲਿਆ ਪੁਲਿਸ ਵਾਲੇ ਜਦੋਂ ਖੜੇ ਆ, ਉਹ ਕਿੱਥੇ ਜਾ ਰਿਹਾ, ਦਬਕਾ ਮਾਰਦਾ ਜਾਂ ਕੁਝ ਉਦਾਂ ਸਖਤੀ ਨਾਲ ਪੁੱਛ ਲਿਆ, ਉੱਥੇ ਬੰਦੇ ਦੇ ਡਾਂ ਬੱਬੂ ਬੱਬੂ ਨਾਮ ਆ ਤੁਹਾਡਾ ਹੈ, ਪਰ ਦੱਸਦੇ ਨਹੀਂ ਕੁਝ ਵੀ ਮੈਂ ਕਿਉਂ ਘਰੋਂ ਆਇਆ, ਮੇਰੀ ਕੀ ਤਕਲੀਫ ਆ।
ਹੂੰ ਹੂੰ
ਇਹ ਤਾਂ ਕੱਲ ਜਦੋਂ ਆਉਣਗੇ, ਕਹਿੰਦੇ ਜਦੋਂ ਆਉਣਗੇ ਦੱਸਣਗੇ, ਆਪ ਮੂੰਹੋਂ ਕਹਿੰਦੇ ਆ ਵੀ ਜਦੋਂ ਉਹ ਆਉਣਗੇ ਦੱਸਣਗੇ।
ਹਾਂਜੀ,
ਤੇ ਬਾਕੀ ਇਹੀ ਬੇਨਤੀ ਮੇਰੀ ਹੱਥ ਬੰਨ੍ਹ ਕੇ ਸਾਰਿਆਂ ਨੂੰ, ਜਦੋਂ ਵੀ ਤੁਸੀਂ ਤੁਹਾਡੇ ਲਾਗੇ ਕਿਤੇ ਪਿੰਡ ਨਗਰ ਸ਼ਹਿਰ ਦੇ ਵਿੱਚ ਇਹੋ ਜਿਹਾ ਕੋਈ ਆਵੇ ਵੀਰ, ਤੇ ਉਹਨੂੰ ਕੁੱਟ ਮਾਰ ਨਾ ਕਰਿਆ ਕਰੋ, ਉਹਨੂੰ ਲਾਗੇ ਬਿਠਾ ਲਿਆ ਕਰੋ, ਪ੍ਰਸ਼ਾਦਾ ਪਾਣੀ ਛਕਾਇਆ ਕਰੋ, ਉਹਦੇ ਹਾਲਾਤ ਦੇਖਿਆ ਕਰੋ ਵੀ ਹਾਲਾਤ ਕਿਉਂ ਕਿਆ ਇਹੋ ਜਿਹੇ ਹਾਲਾਤਾਂ 'ਚ। ਤੇ ਉਹਨੂੰ ਕੁੱਟ ਮਾਰਨ ਦਾ ਕੋਈ ਹੱਲ ਨਹੀਂ ਵੀ ਕੁੱਟ ਮਾਰ ਕੇ ਆਪਾਂ ਉਹਨੂੰ ਸਹੀ ਕਰ ਲਾਂਗੇ, ਇਹ ਕੋਈ ਇਹਦਾ ਹੱਲ ਨਹੀਂ ਹੈਗਾ। ਬੇਨਤੀ ਆ ਬਾਕੀ ਦਵਿੰਦਰ ਭਾਜੀ ਹੁਣੀ ਚਲੋ ਜਿਹੜਾ ਫਰਜ਼ ਨਿਭਾਉਂਦੇ ਹੋਏ ਟਾਂਡੇ ਉੱਥੇ ਸ਼ਹਿਰਾਂ ਆਲੇ ਦੁਆਲੇ ਭਰਾ ਸਾਡੇ ਨੂੰ ਉੱਥੋਂ ਲੈ ਕੇ ਚਲੋ ਲੈ ਆਉਂਦੇ ਆ, ਜੇ ਅਸੀਂ ਨਾ ਹੁੰਦੇ ਤਾਂ ਭਰਾ ਹੀ ਲੈ ਕੇ ਆਉਂਦਾ, ਇੱਥੇ ਆਣ ਕੇ ਐਡਮਿਸ਼ਨ ਕਰਾਉਂਦਾ, ਕਿਉਂਕਿ ਜੇ ਹੁਣ ਰਹਿੰਦਿਆਂ ਨੂੰ ਘਰ ਪਹੁੰਚਾ ਦੇਣਾ, ਪੰਜ ਮਹੀਨੇ ਤੋਂ ਬਾਅਦ ਉਹ ਲੈਣ ਆ ਰਹੇ ਆ, ਤੇ ਜੇ ਨਾ ਦੇਖਦੇ ਨਾ ਕੋਸ਼ਿਸ਼ ਕਰਦੇ ਤੁਰੇ ਫਿਰਦੇ ਹੋਰ ਕਿਤੇ ਰਸਤੇ ਜਾਂਦੇ ਰਾਹ ਜਾਂਦੇ ਕਿਤੇ ਐਕਸੀਡੈਂਟ ਹੋ ਜਾਂਦਾ ਰੋਡ ਤੇ, ਕੋਈ ਐਕਸੀਡੈਂਟ ਹੋ ਜਾਂਦਾ ਕੁਛ ਮਾਰਦੇ ਤਾਂ ਕਿਸੇ ਨੇ ਪੁੱਛਣਾ ਸੀ, ਉਹਨੇ ਕਹਿਣਾ ਇਹ ਲਵਾਰਸ ਆ, ਦਸੂਹੇ ਥਾਣੇ 'ਚ ਪੈਂਦਾ ਸੀ, ਉਹਨੇ ਦੋ ਦਿਨ ਰੱਖਣਾ ਸੀ, ਪਤਾ ਲੱਗਣਾ ਸੀ, ਉਹਨੇ ਸੰਸਕਾਰ ਕਰ ਦੇਣਾ।
ਹੋ ਜਾਣਾ ਸੀ ਜੀ ਉਹ।
ਹੱਲ ਇੱਦਾਂ ਇਹ ਹੱਲ ਨਹੀਂ ਹੈਗਾ। ਜਦੋਂ ਤੁਹਾਨੂੰ ਕੋਈ ਮਿਲਦਾ ਉਹਨੂੰ ਪੁੱਛਿਆ ਕਰੋ ਲਾਗੇ ਬਿਠਾ ਕੇ, ਆ ਜਾ ਜੋਰੇ ਇੱਧਰ ਆ ਮੇਰਾ, ਆ ਜਾ ਮੇਰਾ ਪੁੱਤ, ਮੈਨੂੰ ਘੁੱਟ ਕੇ ਜੱਫੀ ਪਾ ਕੇ ਮੇਰਾ ਪੁੱਤ, ਅੱਜ ਮੈਂ ਇੱਕ ਦਿਨ ਬਾਅਦ ਆਇਆ।
ਕਹਿੰਦਾ ਪਾਪਾ ਦਾ ਮੈਨੂੰ ਉਦੋਂ ਕਹਿੰਦਾ ਪਾਪਾ ਦਾ ਆਏ ਨਹੀਂ ਹਜੇ, ਮੈਂ ਕਿਹਾ ਆ ਜਾਣਾ ਉਹਨਾਂ ਨੇ।
ਆ ਗਿਆ ਨਾ, ਹੁਣ ਆਪਾਂ ਨਹਾਈਏ ਧਲਾਈਏ ਹਨਾ। ਤੇ ਬਸ ਸਿੰਮੂ ਕਿੱਥੇ ਆ?
ਉੱਥੇ ਆ।
ਹਾਂ ਘੁੱਟ ਕੇ ਮਿਲਿਆ ਕਿ ਕੱਲ ਦਾ ਮੈਂ ਨਹੀਂ ਸੀ ਨਾ, ਮੈਨੂੰ ਕਹਿੰਦਾ ਪਾਪਾ ਜਾਣਾ ਨਹੀਂ ਹੁਣ, ਕਹਿੰਦਾ ਪਾਪਾ ਜਾਣਾ ਨਹੀਂ ਹੁਣ।
ਉਹ ਕਹਿੰਦਾ ਪਾਪਾ ਦਾ ਹੈ ਨਹੀਂ, ਉਹ ਕਹਿੰਦਾ ਤੂੰ ਪਾਪਾ ਦਾ ਆਏ ਨਹੀਂ, ਮੈਂ ਕਿਹਾ ਆ ਜਾਣਾ ਪੁੱਤ ਉਹਨਾਂ ਨੇ।
ਤੇ ਚੱਲ ਹੁਣ ਆਪਾਂ ਨਲਾਈਏ ਹਨਾ, ਇਸ਼ਨਾਨ ਕਰਵਾਈਏ, ਠੀਕ ਆ। ਤੇ ਵਿਸ਼ਾਲ ਕਿੱਥੇ ਕੌਣ ਆ ਇੱਥੇ ਹੁਣ ਇਸ ਟਾਈਮ?
ਗੋਪੀ ਚਾਚਾ ਲਸਣ ਚਾਚੂ ਵੀ।
ਗੋਪੀ ਚਾਚਾ, ਸੋਨੂ ਚਾਚਾ ਵੀ ਹੈਗੇ, ਦੋਨੇ ਹੈਗੇ ਨਾ, ਲੈ ਆ ਫਿਰ ਉਹਨਾਂ ਨੂੰ ਆਪਾਂ ਇਸ਼ਨਾਨ ਕਰਵਾਈਏ, ਠੀਕ ਆ। ਚੱਲ ਮੇਰਾ ਪੁੱਤ ਸ਼ਾਬਾਸ਼, ਦੌੜ ਕੇ ਜਾ। ਠੀਕ ਆ ਸੰਗਤ ਜੀ, ਧੰਨਵਾਦ ਸਾਰੀ ਸੰਗਤ ਦਾ, ਬਣੇ ਰਹੋ।
ਗੋਪੀ ਆ।
ਕੱਲ ਜ਼ਰੂਰ ਇਹਦਾ ਭਾਗ ਲਿਆ ਕੇ ਤਾਂ ਆਪਾਂ ਇਹਨਾਂ ਨੂੰ ਉੱਥੇ ਪਰਿਵਾਰ ਹਵਾਲੇ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਕਿਰਪਾ ਕਰੇ ਜੀ।